ਤੋ ਤਲ ਗੁਰ ਸੇਬੀ ਆਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰਸੋਂ ਹਉ ਕੁਰ ਸੋਹ ਝੱਟੀ ਆਹ ਤੁਦ ਰਟੇ ਸੱਚੇ ਪਾਤ ਸਾਹ ਮਲ ਜਨਮ ਜਨਮ ਦੀ ਕਟੀਐ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇਸਾਹੋ ਦਿਸ ਪਾਸੇ ਬਹਿਠਿਆ ਸੋਹੀਐ ਸਬਨਾ ਦਾ ਵੇਸਾਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹੋ ਜਿਸ ਪਾਸੇ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਸੋ ਰਖਾ ਮਹੱਲਾ ਪੰਜਵਾ ਗਾਈ ਬਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ ਕਰਮਨ ਜਾਣਾ ਧਰਮਨ ਜਾਣਾ ਲੋਬੀ ਮਾਇਆ ਤਾਰੀ ਨਾਮ ਪਰਿਓ ਭਗਤ ਗੋਵਿੰਦ ਕਾ ਏਹ ਰੱਖੋ ਪੈਜ ਤੁਮਾਰੀ ਗਾਈ ਬਹੋੜ ਬੰਦੇ ਛੋੜ ਨਿਦੰਕਾਰੁ ਦੁਖਦਾਰੀ ਕਰਮਨ ਜਾਣਾ ਧਰਮਨ ਜਾਣਾ ਲੋਬੀ ਮਾਇਤਾਰੀ ਨਾਮ ਪਰਿਉ ਭਗਤ ਗੋਵਿੰਦ ਕਾ ਇਹ ਰੱਖੋ ਪੈਜ ਤੁਮਾਰੀ ਹਾਰੇ ਜੀਓ ਨਿਮਾਨਿਆ ਤੂੰ ਮਾਣ ਆ ਨੀਤੀ ਜੀ ਆ ਚੀਜ ਕਰੇ ਮੇਰਾ ਗੋਵਿੰਦਾ ਤੇਰੀ ਕੁਦਰਤ ਤੇ ਕੁਰਬਾਨਾ ਰਹਾਉ ਜੈਸਾ ਬਾਲਕ ਪਾਏ ਸੁਪਾਈ ਲੱਖ ਅਪਰਾਧ ਕਮਾਵਾ ਕਰੇ ਉਪਦੇਸ ਚਿੜਕੇ ਬਹੁ ਭਾਤੀ ਬਹੁੜੇ ਪਿਤਾ ਗਾਲ ਲਾਵਾ

ਸਾਰੇ ਅੰਤਰ ਜਮੇ ਸਭ ਬੇਦ ਜਾਣ ਤਾ ਕਿਸ ਪਹਿ ਆਖੇ ਸੁਣਾਈਆ ਕਹਿਣਾ ਕਥਨ ਪੀ ਜੈ ਗੋਬਿੰਦ ਹਾਰੇ ਪਾਵੈ ਪੈਜ ਰਖਾਈ ਆ ਅਵਰ ਓਟ ਮੈਂ ਸਗਲੀ ਦੇਖੀ ਰਹਾਈ ਆ ਹੋਏ ਦਇਆਲ ਕਿਰਪਾਲ ਪ੍ਰਭ ਠਾਕੁਰ ਆਪੇ ਸੁਣਾ ਬੇਨੰਤੀ ਸਤ ਗੁਰ ਮੇਲ ਮਿਲਾਵਾ ਸਭ ਚੂਕਾਂ ਮਾਨਕੀ ਚਿੰਤੀ ਹਾਰੇ ਹਾਰੇ ਨਾਮ ਅਵਖਦ ਮੁਖ ਪਾਇਆ ਜਨ ਨਾਨਕ ਸੁਖ ਵਸੰਤੀ ਹੋਏ ਦਇਆਲ ਕਿਰਪਾਲ ਪ੍ਰਭ ਠਾਕੁਰ ਆਪੇ ਸੋਣਾ ਬੇਨੰਤੀ ਪੂਰਾ ਸਤ ਗੁਰ ਮੇਲ ਮਿਲਾਵਾਏ ਸਭ ਚੁੱਕੇ ਮਾਨ ਕੀ ਚਿੰਤੀ ਹਾਰੇ ਹਾਰੇ ਨਾਮ ਅਵਖਦ ਮੁਖ के पाया जान नानक सुख वसंती वाहे गुरु जी का खालसा गुरु जी की फतेह सोरठ महला पंजवा ਗਈ ਬਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ ਕਰਮਨ ਜਾਣਾ ਧਰਮਨ ਜਾਣਾ ਲੋਭੀ ਮਾਇਆ ਧਾਰੀ ਨਾਮ ਪਰਿਉ ਭਗਤ ਗੋਵਿੰਦ ਕਾ ਇਹ ਰਖੋ ਪਜ ਤੁਮਾਰੀ